ਭਾਰਤ ਵਿੱਚ ਸੰਚਾਰ ਨਿਗਮ ਲਿਮਟਿਡ ਦੇਸ਼ ਭਰ ਵਿੱਚ ਆਪਣੀ ਵਿਆਪਕ ਪਹੁੰਚ ਲਈ ਜਾਣਿਆ ਜਾਂਦਾ ਹੈ, ਪਰ ਉਪਭੋਗਤਾ ਅਕਸਰ ਇਸ ਦੀ ਸੇਵਾ ਦੀ ਗੁਣਵੱਤਾ ਬਾਰੇ ਸ਼ਿਕਾਇਤ ਕਰਦੇ ਨੇ। ਹਾਲਾਂਕਿ ਪ੍ਰਾਈਵੇਟ ਟੈਲੀਕਾਮ ਕੰਪਨੀਆਂ ਦੇ ਮਹਿੰਗੇ ਪਲਾਨ ਤੋਂ ਬਾਅਦ B S N L ਇੱਕ ਵਾਰ ਫਿਰ ਕਈ ਲੋਕਾਂ ਦੀ ਪਸੰਦੀਦਾ ਟੈਲੀਕਾਮ ਆਪਰੇਟਰ ਬਣ ਗਈ ਹੈ। ਇਸ ਸਥਿਤੀ ਦਾ ਫਾਇਦਾ ਉਠਾਉਂਦੇ ਹੋਏ B S N L ਨੇ ਹੁਣ ਇੱਕ ਬਹੁਤ ਹੀ ਕਿਫਾਇਤੀ ਪਲਾਨ ਪੇਸ਼ ਕੀਤਾ ਹੈ, ਜੋ ਚੁਰਾਸੀ ਦਿਨਾਂ ਦੀ ਵੈਧਤਾ ਦੇ ਨਾਲ ਪ੍ਰਤੀ ਦਿਨ ਤਿੰਨ G B data ਦੀ ਪੇਸ਼ਕਸ਼ ਕਰਦਾ ਹੈ। B S N L ਨੇ ਪੰਜ ਸੌ ਨੜਿੰਨਵੇਂ ਰੁਪਏ ਦਾ ਨਵਾਂ ਪਲਾਨ ਲਾਂਚ ਕੀਤਾ ਹੈ, ਜੋ ਚੁਰਾਸੀ ਦਿਨ ਦੀ ਵੈਧਤਾ ਦੇ ਨਾਲ ਆਉਂਦਾ ਹੈ। ਇਸ ਪਲਾਨ 'ਚ ਗਾਹਕਾਂ ਨੂੰ ਹਰ ਰੋਜ਼ ਤਿੰਨ G B data ਮਿਲਦਾ ਹੈ, ਯਾਨੀ ਕੁੱਲ ਦੋ ਸੌ ਬਵੰਜਾ G B data ਵਰਤਿਆ ਜਾ ਸਕਦਾ ਹੈ। ਇਸ ਤੋਂ ਇਲਾਵਾ ਇਸ ਪਲਾਨ 'ਚ ਸਾਰੇ ਨੈਟਵਰਕ ਅਤੇ ਅਨਲਿਮਟਿਡ ਕਾਲਿੰਗ ਅਤੇ ਪ੍ਰਤੀ ਦਿਨ ਸੌ S M S ਵੀ ਸ਼ਾਮਲ ਨੇ। ਡਾਟਾ ਸੀਮਾ ਪੂਰੀ ਹੋਣ ਤੋਂ ਬਾਅਦ ਇੰਟਰਨੈਟ ਦੀ ਸਪੀਡ ਘਟ ਕੇ ਚਾਲੀ K B P S ਰਹਿ ਜਾਵੇਗੀ। ਇਸ ਪਲਾਨ ਦੇ ਨਾਲ ਗਾਹਕਾਂ ਨੂੰ ਜ਼ਿੰਗ music, B S N L tunes, Hardy games, Challenger Arena games ਅਤੇ ਲਾਈਸਟਨ ਪੋਡਕਾਸਟ ਵਰਗੀਆਂ ਐਪਸ ਤੱਕ ਮੁਫਤ ਪਹੁੰਚ ਵੀ ਮਿਲੇਗੀ, ਜੋ ਇਸ ਨੂੰ ਹੋਰ ਆਕਰਸ਼ਕ ਬਣਾਉਂਦੀ ਹੈ। B S N L ਦੇ ਇਸ ਪਲਾਨ ਦੀ ਸਭ ਤੋਂ ਵੱਡੀ ਖਾਸੀਅਤ ਇਹ ਹੈ ਕਿ ਫਿਲਹਾਲ Jio, Airtel ਅਤੇ Vodafone Idea ਵਰਗੀਆਂ ਪ੍ਰਾਈਵੇਟ ਟੈਲੀਕਾਮ ਕੰਪਨੀਆਂ ਕੋਲ ਅਜਿਹਾ ਕੋਈ ਪਲਾਨ ਨਹੀਂ ਹੈ ਜਿਸ ਵਿੱਚ ਚੁਰਾਸੀ ਦਿਨ ਦੀ ਵੈਧਤਾ ਅਤੇ ਛੇ ਸੌ ਰੁਪਏ ਤੋਂ ਘੱਟ ਕੀਮਤ ਵਾਲਾ ਤਿੰਨ G B data ਪ੍ਰਤੀ ਦਿਨ ਹੋਵੇ।